ਸਲਾਬੇ ਸ਼ਬਦਾਂ ਤੋਂ ਜ਼ਿਆਦਾ ਦਿਲ ਤੋਂ ਖਾਦੀ ਦੀ ਠੋਕਰ ਬੰਦੇ ਨੂੰ ਮਜ਼ਬੂਤ ਬਣਾਉਂਦੀ ਹੈ। ਦਿਲ ਤੇ ੱਤਕਾ ਜਦ ਹੀ ਲੱਗਦਾ ਹੈ ਜਦ ਠੋਖਾ ਦੇਣ ਵਾਲੇ ਤੇ ਸਾਡਾ ਵਿਸ਼ਵਾਸ ਪੱਕਾ ਹੋਵੇ। ਸਤਿ ਸ੍ਰੀ ਅਕਾਲ ਪਿਆਰਿਓ। ਤਨਤਨ ਬਾਬਾ ਦੀਪ ਸਿੰਘ ਜੀ YouTube ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਨੇ ਦੁਨੀਆ ਦੀ ਰਚਨਾ ਕਰਦੇ ਸਮੇਂ ਬਹੁਤ ਹੀ ਤਿੰਨ ਵਿਸ਼ੇਸ਼ ਰਚਨਾਵਾ ਕੀਤੀਆਂ ਨੇ। ਅਨਾਜ ਵਿੱਚ ਕੀੜੇ ਪੈਦਾ ਕਰ ਦਿੱਤੇ ਨਹੀਂ ਤਾਂ ਲੋਕ ਇਸ ਨੂੰ ਸੋਨੇ ਤੇ ਚਾਂਦੀ ਦੀ ਤਰ੍ਹਾਂ ਸੰਭਾਲ ਕੇ ਰੱਖਦੇ ਮੌਤ ਤੋਂ ਬਾਅਦ ਸਰੀਰ ਵਿੱਚ ਬਦਬੂ ਪੈਦਾ ਕਰ ਦਿੱਤੀ ਨਹੀਂ ਤਾਂ ਲੋਕ ਆਪਣੇ ਪਿਆਰਿਆਂ ਨੂੰ ਕਦੇ ਜਲਾਉਂਦੇ ਨਾ ਨਾ ਦਫਨਾਉਂਦੇ ਜੰਦਰੀ ਵਿੱਚ ਕਿਸੇ ਵੀ ਪ੍ਰਕਾਰ ਦੀ ਮੁਸ਼ਕਿਲ ਜਾਂ ਕੋਈ ਅਨਹੋਣੀ ਹੋਣ ਦੇ ਨਾਲ ਰੋਣਾ ਅਤੇ ਸਮੇਂ ਦੇ ਨਾਲ ਉਸ ਨੂੰ ਭੁਲਾਉਣਾ ਸਿਖਾ ਦਿੱਤਾ ਨਹੀਂ ਤਾਂ ਜ਼ਿੰਦਗੀ ਵਿੱਚ ਨਿਰਾਸ਼ਾ ਤੇ ਹਨੇਰਾ ਹੀ ਰਹਿ ਜਾਂਦਾ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਥੱਪੜ ਕਿਸੇ ਤੋਂ ਕੀਤੀ ਗਈ ਉਮੀਦ ਮਾਰਦੀ ਹੈ ਜਿੰਨੀ ਜਿਆਦਾ ਉਮੀਦ ਕਰੋਗੇ ਓਨੇ ਜਿਆਦਾ ਉਦਾਸ ਰਹੋਗੇ ਜ਼ਿੰਦਗੀ ਦੇ ਇਹ ਅਨਮੋਲ ਅਸੂਲ ਸਮਝ ਲਏ ਤਾਂ ਜ਼ਿੰਦਗੀ ਚ ਕਦੇ ਦੁਖੀ ਨਹੀਂ ਰਹੋਗੇ ਪਹਿਲਾ ਅਸੂਲ ਜੇਕਰ ਖੇਤ ਵਿੱਚ ਬੀਜ ਨਾ ਪਾਏ ਜਾਣ ਤਾਂ ਕੁਦਰਤ ਉਸ ਨੂੰ ਕਾਹ ਫੂਸ ਨਾਲ ਭਰ ਦਿੰਦੀ ਹੈ ਠੀਕ ਉਸੇ ਤਰ੍ਹਾਂ ਦਿਮਾਗ ਵਿੱਚ ਪੋਜ਼ਿਟਿਵ ਸੋਚ ਨਾ ਰੱਖੀ ਜਾਵੇ ਤਾਂ ਨੈਗੇਟਿਵ ਸੋਚ ਆਪਣੀ ਜਗ੍ਹਾ ਬਣਾ ਲੈਂਦੀ ਹੈ ਦੂਜਾ ਅਸੂਲ ਜੀਦੇ ਕੋਲ ਜੋ ਹੁੰਦਾ ਹੈ ਉਹ ਉਹੀ ਦਿੰਦਾ ਹੈ ਸੁਖੀ ਸੁਖ ਵੰਡਦਾ ਹੈ ਦੁਖੀ ਦੁਖ ਵੰਡਦਾ ਹੈ ਗਿਆਨੀ ਗਿਆਨ ਵੰਡਦਾ ਹੈ ਤੀਸਰਾ ਅਸੂਲ ਜ਼ਿੰਦਗੀ 'ਚ ਤੁਹਾਨੂੰ ਜੋ ਵੀ ਮਿਲੇ ਉਸ ਨੂੰ ਪਚਾਉਣਾ ਸਿੱਖੋ ਕਿਉਂਕਿ ਰੋਟੀ ਨਾ ਪਚਣ ਨਾਲ ਰੋਗ ਵੱਧਦਾ ਹੈ ਤੇ ਪੈਸਾ ਨਾ ਪ체 ਤਾਂ ਦਿਖਾਵਾ ਵੱਧਦਾ ਹੈ ਗੱਲ ਨਾ ਪ체 ਤਾਂ ਚੁਗਲੀ ਵੱਧਦੀ ਹੈ ਤਾਰੀਫ਼ ਨਾ ਪ체 ਤਾਂ ਹੰਕਾਰ ਵੱਧਦਾ ਹੈ ਨਿੰਦਾ ਨਾ ਪਚੇ ਤਾਂ ਦੁਸ਼ਮਣੀ ਵੱਧਦੀ ਐ ਤੇ ਰਾਜ ਨਾ ਪਚੇ ਤਾਂ ਖਤਰਾ ਵੱਧਾ ਐ ਜਦ ਆਪਣੇ ਹੀ ਪੰਛੀ ਕਿਸ ਹੋਰ ਦੇ ਦਾਣੇ ਖਾਣ ਦੀ ਉਹਨਾਂ ਨੂੰ ਆਦਤ ਪੈ ਜਾਵੇ ਤਾਂ ਉਹਨਾਂ ਨੂੰ ਛੱਡ ਦੇਣਾ ਹੀ ਵਧੀਆ ਹੁੰਦਾ ਹੈ ਯਾਦ ਰੱਖਣਾ ਕੁਝ ਨਹੀਂ ਮਿਲਦਾ ਮਿਹਨਤ ਤੋਂ ਬਿਨਾ ਇਸ ਦੁਨੀਆ ਵਿੱਚ ਮੇਰਾ ਆਪਣਾ ਪਰਛਾਵਾ ਵੀ ਮੈਨੂੰ ਧੁੱਪ ਵਿੱਚ ਜਲਣ ਤੋਂ ਬਾਅਦ ਮਿਲਿਆ ਉਹ ਨਾ ਤਾਂ ਕਾਗਜ਼ ਰੱਖਦਾ ਐ ਨਾ ਕਿਤਾਬ ਰੱਖਦਾ ਐ ਫਿਰ ਵੀ ਸਾਰੀ ਦੁਨੀਆ ਦਾ ਹਿਸਾਬ ਰੱਖਦਾ ਏ ਲੋਕਾਂ ਦਾ ਮੂੰਹ ਬੰਦ ਕਰਵਾਉਣ ਤੋਂ ਚੰਗਾ ਏ ਆਪਣੇ ਕੰਨ ਬੰਦ ਕਰ ਲਓ ਜਿੰਨਾ ਚਾਰ ਲੋਕਾਂ ਵਿੱਚ ਬੈਠ ਕੇ ਤੁਸੀਂ ਦੂਸਰਿਆਂ ਦੇ ਬਾਰੇ ਬੁਰਾਈ ਕਰਦੇ ਹੋ ਯਕੀਨ ਕਰੋ ਉਹ ਚਾਰ ਲੋਕ ਤੁਹਾਡੇ ਜਾਣ ਤੇ ਹੀ ਤੁਹਾਡੀ ਬੁਰਾਈ ਕਰਨਾ ਸ਼ੁਰੂ ਕਰ ਦਿੰਦੇ ਹਨ ਗਲਤਫਹਿਮੀ ਦਾ ਇੱਕ ਪਲ ਇੰਨਾ ਜ਼ਹਿਰੀਲਾ ਹੁੰਦਾ ਹੈ ਜੋ ਪਿਆਰ ਦੇ ਸੌ ਪਲਾਂ ਨੂੰ ਇੱਕ ਹੀ ਪਲ 'ਚ ਭੁਲਾ ਦਿੰਦਾ ਹੈ ਕਿੰਨੇ ਅਜੀਬ ਲੋਕ ਹੁੰਦੇ ਨੇ ਗੱਲਾਂ ਨੂੰ ਫੜ ਕੇ ਬੰਦੇ ਨੂੰ ਛੱਡ ਦਿੰਦੇ ਨੇ ਸਫਲਤਾ ਹਮੇਸ਼ਾ ਇਕੱਲੇ ਹੀ ਗੱਲ ਨਾਲ ਲਾਉਂਦੀ ਹੈ ਪਰ ਅਸਫਲਤਾ ਸਭ ਦੇ ਸਾਹਮਣੇ ਥੱਪੜ ਮਾਰਦੀ ਹੈ ਹਾਰ ਦਾ ਉਹ ਹੈ ਜੋ ਸ਼ਿਕਾਇਤਾਂ ਬਾਰ-ਬਾਰ ਕਰਦਾ ਹੈ ਤੇ ਜਿੱਤ ਦਾ ਉਹ ਹੈ ਜੋ ਕੋਸ਼ਿਸ਼ਾਂ ਹਜ਼ਾਰ ਕਰਦਾ ਹੈ ਟਾਈਮ ਨਾਲ ਕੁਝ ਬਣੋ ਪਰ ਜ਼ੋਰ ਕੁਝ ਬਣੋ ਕਿਉਂਕਿ ਲੋਕ ਟਾਈਮ ਦੇ ਨਾਲ ਹਾਲਚਾਲ ਨਹੀਂ ਹੈਸੀਅਤ ਪੁੱਛਦੇ ਨੇ ਕੇਵਲ ਪੈਸਿਆਂ ਨਾਲ ਬੰਦਾ ਅਮੀਰ ਨਹੀਂ ਹੁੰਦਾ ਅਮੀਰ ਤਾਂ ਉਹ ਹੈ ਜਿਹਦੇ ਕੋਲ ਚੰਗੇ ਵਿਚਾਰ ਚੰਗੀ ਸੋਚ ਅਤੇ ਵਧੀਆ ਵਰਤਾਓ ਹੋਵੇ ਚੰਗੀਆਂ ਗੱਲਾਂ ਪੜ੍ਹਨ ਦੀ ਆਦਤਾਂ ਚੰਗੀਆਂ ਗੱਲਾਂ ਕਰਨ ਦੀ ਆਦਤ ਆਪਣੇ ਆਪ ਲੱਗ ਜਾਂਦੀ ਹੈ ਜ਼ਰੂਰਤ ਤੋਂ ਜ਼ਿਆਦਾ ਚੰਗੇ ਬਣੋਗੇ ਤਾਂ ਨੀਂਬੂ ਦੀ ਤਰ੍ਹਾਂ ਨਿਚੋੜ ਦਿੱਤੇ ਜਾਵੂਗੇ ਸੱਚਾ ਪਿਆਰ ਕਰਨ ਵਾਲਾ ਤੁਹਾਡੇ ਨਾਲ ਹਰ ਤਰ੍ਹਾਂ ਦੀ ਗੱਲ ਕਰੇਗਾ ਹਰ ਟੌਪਿਕ ਤੇ ਗੱਲ ਕਰੇਗਾ ਪਰ ਧੋਖਾ ਦੇਣ ਵਾਲਾ ਤੁਹਾਡੇ ਨਾਲ ਸਿਰਫ ਪਿਆਰ ਭਰੀਆਂ ਗੱਲਾਂ ਕਰੇਗਾ ਸੇਵਾ ਸਭ ਦੀ ਕਰੋ ਪਰ ਆਸ ਕਿਸੇ ਤੋਂ ਨਾ ਰੱਖੋ ਕਿਉਂਕਿ ਸੇਵਾ ਦਾ ਸਹੀ ਮੁੱਲ ਬੰਦਾ ਨਹੀਂ ਦੇ ਸਕਦਾ ਉਹ ਕੇਵਲ ਪਰਮਾਤਮਾ ਦੇ ਸਕਦਾ ਹੈ ਹੱਸਣਾ ਬੇਸ਼ੱਕ ਚੰਗੀ ਗੱਲ ਹੈ ਪਰ ਦੂਜਿਆਂ ਦੇ ਉੱਪਰ ਕਦੇ ਹੱਸਣਾ ਨਹੀਂ ਚਾਹੀਦਾ ਯਾਦ ਰੱਖੋ ਰਿਸ਼ਤੇ ਤੋੜਨ ਲਈ ਲੋਕ ਗਲਤ ਇਲਜ਼ਾਮ ਵੀ ਲਗਾ ਦਿੰਦੇ ਨੇ ਦੋਸਤ ਅਮੀਰ ਹੈ ਜਾਂ ਗਰੀਬ ਇਹ ਜ਼ਰੂਰੀ ਨਹੀਂ ਜ਼ਰੂਰੀ ਇਹ ਹੈ ਕਿ ਤੁਹਾਡੇ ਬੁਰੇ ਬਖਤ ਵਿੱਚ ਕਿੰਨਾ ਸਾਥ ਦਿੰਦਾ ਹੈ ਇਹ ਜ਼ਰੂਰੀ ਰੱਖਦਾ ਹੈ ਗਲਤੀਆਂ ਉੱਪਰ ਰੌਲਾ ਪਾਉਣ ਤੇ ਛਿੜਕਾਂ ਦੇਣ ਦੀ ਬਜਾਏ ਕੋਈ ਹੱਥ ਫੜ ਕੇ ਪਿਆਰ ਨਾਲ ਸਮਝਾ ਦੇਵੇ ਤਾਂ ਬਹੁਤ ਚੰਗਾ ਲੱਗਦਾ ਹੈ ਜਿਨ੍ਹਾਂ ਨੂੰ ਸੱਚੀ ਗੱਲ ਕਰਨੀ ਆਉਂਦੀ ਹੈ ਉਹ ਲੋਕ ਅਕਸਰ ਚੁੱਪ ਰਹਿੰਦੇ ਨੇ ਮਦਦ ਕਰਨ ਲਈ ਅਮੀਰ ਹੋਣਾ ਜ਼ਰੂਰੀ ਨਹੀਂ ਮਦਦ ਕਰਨ ਦਾ ਇਰਾਦਾ ਹੋਣਾ ਚਾਹੀਦਾਗਾ ਮਦਦ ਇੱਕ ਅਜਿਹੀ ਘਟਨਾ ਹੈ ਜੇ ਕਰੀਏ ਤਾਂ ਲੋਕ ਭੁੱਲ ਜਾਂਦੇ ਨੇ ਤੇ ਜੇ ਨਾ ਕਰੀਏ ਤਾਂ ਲੋਕ ਯਾਦ ਰੱਖਦੇ ਨੇ ਅਕਸਰ ਇਕੱਲੇਪਣ ਤੋਂ ਉਹੀ ਗੁਜ਼ਰਦਾ ਹੈ ਜੋ ਜ਼ਿੰਦਗੀ ਦੇ ਅਜਿਹੇ ਫੈਸਲੇ ਨੂੰ ਚੁਣਦਾ ਹੈ ਕੁਝ ਰਿਸ਼ਤੇ ਪਰਮਾਤਮਾ ਖਰਾਬ ਕਰ ਦਿੰਦੇ ਨੇ ਤਾਂ ਕਿ ਜ਼ਿੰਦਗੀ ਖਰਾਬ ਨਾ ਹੋਵੇ ਮਰਨ ਵਾਲਿਆਂ ਤੇ ਰੋਣ ਵਾਲੇ ਹਜ਼ਾਰ ਮਿਲ ਜਾਣਗੇ ਪਰ ਜੋ ਜਿਉਂਦੇ ਨੇ ਉਹਨਾਂ ਨੂੰ ਸਮਝਣ ਵਾਲਾ ਇੱਕ ਵੀ ਨਹੀਂ ਮਿਲਦਾ ਮਰਨ ਵਾਲਿਆਂ ਤੇ ਰੋਣ ਵਾਲੇ ਹਜ਼ਾਰ ਮਿਲ ਜਾਣਗੇ ਪਰ ਜੋ ਜਿਉਂਦੇ ਨੇ ਉਹਨਾਂ ਨੂੰ ਸਮਝਣ ਵਾਲਾ ਇੱਕ ਵੀ ਨਹੀਂ ਮਿਲਦਾ ਇਕੱਲੇ ਹੋਣਾ ਤੇ ਇਕੱਲੇ ਰੋਣਾ ਕਈ ਵਾਰ ਵਿਅਕਤੀ ਨੂੰ ਬਹੁਤ ਮਜ਼ਬੂਤ ਬਣਾ ਦਿੰਦਾ ਹੈ ਵਧੀਆ ਰਿਸ਼ਤੇ ਚਾਹੁੰਦੇ ਹੋ ਤਾਂ ਉਹਨਾਂ ਨੂੰ ਬਹੁਤ ਢੁੰਗਾਈ ਨਾਲ ਨਵਾਓ ਵਧੀਆ ਮੁੱਤੀ ਕਦੇ ਕਿਨਾਰਿਆਂ ਤੇ ਨਹੀਂ ਮਿਲਦੀ ਜ਼ਰੂਰੀ ਨਹੀਂ ਕੁਝ ਗਲਤ ਕਰਨ ਨਾਲ ਹੀ ਦੁੱਖ ਮਿਲੂਗਾ ਕਦੇ-ਕਦੇ ਹੱਦ ਤੋਂ ਜ਼ਿਆਦਾ ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ ਵਕਤ ਚੰਗਾ ਹੋਵੇ ਤਾਂ ਤੁਹਾਡੇ ਦੁਆਰਾ ਕੀਤੀ ਗਈ ਗਲਤੀ ਵੀ ਮਜ਼ਾਕ ਲੱਗਦੀ ਹੈ ਤੇ ਜੇ ਵਕਤ ਖਰਾਬ ਹੋਵੇ ਤਾਂ ਮਜ਼ਾਕ ਵੀ ਗਾਇਤੀ ਬਣ ਜਾਂਦਾ ਹੈ ਦੁਨੀਆ ਦੀ ਹਕੀਕਤ ਇਹੀ ਹੈ ਕਿ ਸੱਚੇ ਵਿਅਕਤੀ ਨੂੰ ਜ਼ਿਆਦਾ ਝੂਠੇ ਵਿਅਕਤੀ ਤੋਂ ਵੱਧ ਸਫਾਈ ਦੇਣੀ ਪੈਂਦੀ ਹੈ ਜੀਦੀ ਫਿਤਰਤ ਹਮੇਸ਼ਾ ਬਦਲਦੀ ਹੋਵੇ ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ ਚਾਹੇ ਉਹ ਵਕਤ ਹੋਵੇ ਚਾਹੇ ਵਿਅਕਤੀ ਹੋਵੇ ਆਪਣਾਪਨ ਤਾਂ ਹਰ ਕੋਈ ਦਿਖਾਉਂਦਾ ਪਰ ਅਸਲ 'ਚ ਕੌਣ ਆਪਣਾ ਏ ਇਹ ਵਕਤ ਦੱਸਦਾ ਏ ਦਿਲ ਦੀ ਗੱਲ ਹਰ ਕਿਸੇ ਨੂੰ ਦੱਸਣਾ ਛੱਡ ਦਿਓ ਕਦੇ ਕਦੇ ਅਸੀਂ ਗਲਤ ਨਹੀਂ ਹੁੰਦੇ ਪਰ ਕਈ ਵਾਰ ਸਾਡੇ ਕੋਲ ਉਹ ਸ਼ਬਦ ਨਹੀਂ ਹੁੰਦੇ ਜੋ ਸਾਨੂੰ ਸਹੀ ਸਾਬਤ ਕਰ ਦੇਣ ਇਸ ਦੁਨੀਆ ਦਾ ਕੋਈ ਰੰਗ ਨਹੀਂ ਕੋਈ ਢੰਗ ਨਹੀਂ ਪੈਸਾ ਕੋਲ ਹੈ ਤਾਂ ਸਭ ਕੁਝ ਹੈ ਨਹੀਂ ਤਾਂ ਬੰਦਾ ਚੰਗਾ ਸੀ ਇਹ ਸੁਣਨ ਲਈ ਤੁਹਾਨੂੰ ਮਰਨਾ ਪੈਂਦਾ ਹੈ ਇਹ ਹੀ ਜ਼ਿੰਦਗੀ ਦਾ ਕੌੜਾ ਸੱਚ ਹੈ ਪਿਆਰਿਓ ਅੱਜ ਦੇ ਲਈ ਬਸ ਇੰਨਾ ਹੀ ਮਿਲਦੇ ਆਂ ਅਗਲੀ ਵੀਡੀਓ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ